ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ। ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ, ਉਹਦਾ ਕੀ ਬਣਿਆ।
ਪੰਨੂ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਇਹ ਜਿਹੜਾ?